ਪਿੰਡ ਲੁਹਾਰਾ ਦੇ ਵਿੱਚ ਕਬਰਸਤਾਨ ਨੂੰ ਲੈ ਕੇ ਪਿਛਲੇ ਦਿਨਾਂ ਤੋਂ ਮਾਮਲਾ ਚੱਲ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਮੌਕੇ ਤੇ ਪ੍ਰਸ਼ਾਸਨ ਤੇ ਵਕਫ ਬੋਰਡ ਦੇ ਅਧਿਕਾਰੀ ਜਾਇਜ਼ਾ ਲੈਣ ਲਈ ਪਹੁੰਚੇ, ਜਿੱਥੇ ਮੁਸਲਮਾਨ ਭਾਈਚਾਰੇ ਦੇ ਲੋਕਾਂ ਵੱਲੋਂ ਦੋਸ਼ੀਆਂ ਤੇ ਬਣਦੀ ਕਾਰਵਾਈ ਕਰਨ ਦੀ ਮੰਗ ਕੀਤੀ ਗਈ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਪ੍ਰਸ਼ਾਸਨ ਵੱਲੋਂ ਸੱਤਾਧਰ ਕਾਬਜ਼ ਹੋਣ ਕਰਕੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਇਸ ਦੇ ਸਬੰਧ ਵਿੱਚ ਮੁਸਲਮਾਨ ਭਾਈਚਾਰੇ ਪਿੰਡ ਲੁਹਾਰਾ ਦੇ ਮਾਤਾ, ਜਿਨ੍ਹਾਂ ਵੱਲੋਂ ਦਰਖਾਸਤ ਦਿੱਤੀ ਗਈ ਹੈ, ਉਸਨੇ ਕਿਹਾ ਕਿ ਮੈਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਉਣੀ ਚਾਹੁੰਦੀ ਹਾਂ। ਜੇਕਰ ਸਜ਼ਾ ਨਾ ਮਿਲੀ ਤਾਂ ਮੈਂ ਇਸ ਕਬਰਸਤਾਨ ਦੇ ਵਿੱਚ ਆਪਣੀ ਤੇਲ ਪਾ ਕੇ ਆਤਮ ਹੱਤਿਆ ਕਰਾਂਗੀ ਅਤੇ ਜਿਸ ਦੇ ਜ਼ਿੰਮੇਵਾਰ ਦੋਸ਼ੀ ਹੋਣਗੇ। ਇਸ ਮੌਕੇ ਮੁਸਲਮਾਨ ਭਾਈਚਾਰੇ ਦੀ ਔਰਤ, ਜਿਨ੍ਹਾਂ ਵੱਲੋਂ ਦਰਖਾਸਤ ਦਿੱਤੀ ਗਈ ਸੀ ਅਤੇ ਰੋ ਰੋ ਕੇ ਦੁਹਾਈਆਂ ਪਾ ਰਹੀ ਸੀ ਕਿ ਮੈਨੂੰ ਮੇਰੇ ਮੁਰਦਿਆਂ ਨੂੰ ਬਹਾਉਣ ਵਾਲਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਉਸਨੇ ਕਿਹਾ ਕਿ ਮੇਰਾ ਇਹਨਾਂ ਦੋਸ਼ੀਆਂ ਨਾਲ ਕੋਈ ਰਾਜੀਨਾਮਾ ਨਹੀਂ ਹੈ, ਮੈਂ ਤਾਂ ਇਹਨਾਂ ਤੇ ਪਰਚਾ ਦਰਜ ਕਰਵਾਉਣਾ ਚਾਹੁੰਦੀ ਹਾਂ। ਮੈਂ ਪ੍ਰਸ਼ਾਸਨ ਤੋਂ ਮੰਗ ਕਰਦੀ ਹਾਂ ਕਿ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਪਿੰਡ ਦਾ ਜਿਹੜਾ ਕਬਰਸਤਾਨ ਹੈ, ਪੰਜਾਬ ਵਕਫ ਬੋਰਡ ਦੀ ਜਿਹੜੀ ਮਲਕੀਅਤ ਹੈ, ਉਹ ਬੜੇ ਅਫਸੋਸ ਦੀ ਗੱਲ ਹੈ ਕਿ ਕੁਝ ਲੋਕਾਂ ਨੇ ਇੱਥੇ ਜਿਹੜੀਆਂ ਕਬਰਾਂ ਮੌਜੂਦ ਸੀਗੀਆਂ, ਸਫਾਈ ਦੇ ਦੌਰਾਨ ਉਹਨਾਂ ਕਬਰਾਂ ਦੇ ਉੱਤੇ ਵੀ ਜਿਹੜਾ ਹੈ ਉਹ ਹਲ ਚਲਾਇਆ ਗਿਆ, ਜੋ ਕਿ ਮੈਂ ਸਮਝਦਾ ਕਿ ਨਿਹਾਇਤ ਹੀ ਅਫਸੋਸਨਾਕ ਗੱਲ ਹੈ। ਪਿੰਡ ਵਾਲਿਆਂ ਨਾਲ ਸਾਰਿਆਂ ਨਾਲ ਗੱਲ ਹੋਈ ਹੈ, ਮੁਤੱਲਕਾ ਅਫਸਰਾਨ ਸਾਹਿਬ ਜਿਹੜੇ ਆ ਉਹ ਜ਼ਿਲ੍ਹੇ ਦੇ ਇੱਥੇ ਨਾਲ ਮੌਜੂਦ ਨੇ। ਇਸ ਲਈ ਸਰਬਸੰਮਤੀ ਦੇ ਨਾਲ ਇਹ ਫੈਸਲਾ ਹੋਇਆ ਕਿ ਜਿਹੜਾ ਇਹ ਪੰਜਾਬ ਵਕਫ ਬੋਰਡ ਦੀ ਮਲਕੀਅਤ ਦਾ ਜਿਹੜਾ ਇਹ ਕਬਰਸਤਾਨ ਹੈ, ਇਹ ਬਿਨਾਂ ਪਿੰਡ ਦੇ ਮੁਸਲਮਾਨਾਂ ਦੀ ਰਜ਼ਾਮੰਦੀ ਤੋਂ ਆਇੰਦਾ ਇੱਥੇ ਕੁਝ ਨਹੀਂ ਕੀਤਾ ਜਾਏਗਾ। ਪਿੰਡ ਦੀ ਜਿਹੜੀ ਕਮੇਟੀ ਹੈ, ਉਹ ਜਿਹੜੀ ਇਹਦੀ ਚਾਰ ਦੀਵਾਰੀ ਜਿਹੜੀ ਹੈ ਉਹ ਕਰਵਾ ਕੇ ਦੇਵੇਗੀ। ਉਸ ਦੇ ਨਾਲ ਨਾਲ ਇੱਥੇ ਨਮਾਜ਼ ਜਿਹੜੀ ਜਨਾਜ਼ੇ ਦੀ ਹੁੰਦੀ ਹੈ ਤੇ ਜੋ ਵੀ ਜਨਾਜ਼ੇ ਦੀਆਂ ਰਸੂਮਾਤ ਹੁੰਦੀਆਂ, ਉਹਦੇ ਲਈ ਇਸ ਕਬਰਸਤਾਨ 'ਚ ਕੋਈ ਵੀ ਪ੍ਰਬੰਧ ਨਹੀਂ ਹੈ, ਨਾ ਪਾਣੀ ਦਾ ਪ੍ਰਬੰਧ ਹੈ, ਨਾ ਕੋਈ ਸ਼ੈੱਡ ਪਾਇਆ ਹੋਇਆ ਹੈ, ਨਾ ਕਿਸੇ ਵੀ ਤਰ੍ਹਾਂ ਦੇ ਕੋਈ ਬਾਥਰੂਮ ਬਣੇ ਹੋਏ ਹੈ। ਤੇ ਉਹਦੇ ਬਾਰੇ ਵੀ ਅਸੀਂ ਜਲਦੀ ਇੱਕ ਐਸਟੀਮੇਟ ਬਣਾ ਕੇ ਪੰਜਾਬ ਵਕਫ ਬੋਰਡ ਨੂੰ ਬੇਨਤੀ ਕਰਾਂਗੇ ਤੇ ਇੱਥੇ ਦੀ ਪੰਚਾਇਤ ਨੂੰ ਵੀ ਔਰ ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਕਿ ਕਬਰਸਤਾਨਾਂ ਦੀ ਜਿਹੜੀ ਜ਼ਰੂਰਤਾਂ ਆ, ਇਹ ਮੁੱਢਲੀ ਜ਼ਰੂਰਤਾਂ ਦੇ ਵਿੱਚ ਆਉਂਦੀਆਂ ਤੇ ਇਸ ਲਈ ਕਿਤੇ ਵੀ ਅਗਰ ਪੰਜਾਬ ਦੇ ਵਿੱਚ ਕੋਈ ਵੀ ਬੰਦਾ ਕਿਸੇ ਵੀ ਧਰਮ ਸਥਾਨ ਦਾ ਜਿਹੜਾ ਆਖਰੀ ਰਸਮ ਦੀ ਜਗ੍ਹਾ ਹੈ, ਉੱਥੇ ਅਗਰ ਕੋਈ ਐਦਾਂ ਦੀ ਗੱਲ ਕਰਦਾ ਹੈ ਤੇ ਉਹ ਸਖਤ ਜਿਹੜੀ ਹੈ ਉਹ ਕਾਰਵਾਈ ਹੋਣੀ ਚਾਹੀਦੀ। ਅੱਜ ਅਸੀਂ ਸਾਰੇ ਜਣੇ ਇੱਥੇ ਇਕੱਠੇ ਹੋਏ ਹਾਂ, ਪਿੰਡ ਦੀ ਪੰਚਾਇਤ ਵੀ ਮੌਜੂਦ ਹੈ, ਮੋਤਬਰ ਲੋਕ ਵੀ ਮੌਜੂਦ ਹੈ। ਪਿੰਡ 'ਚ ਤਿੰਨ ਚਾਰ ਘਰ ਮੁਸਲਮਾਨਾਂ ਦੇ ਨੇ। ਅਸੀਂ ਇਹ ਚਾਹੁੰਦੇ ਹਾਂ ਹਮੇਸ਼ਾ ਤੋਂ ਹੀ ਕਿ ਪੰਜਾਬ ਦਾ ਜਿਹੜਾ ਮਾਹੌਲ ਹੈ ਸੁਖਾਵਾਂ ਰਵੇ, ਆਪਸ ਦੇ ਵਿੱਚ ਪਿਆਰ ਮੁਹੱਬਤ ਜਿਹੜੀ ਹੈ ਉਹ ਬਣੀ ਰਵੇ। ਇਸ ਲਈ ਇਹ ਫੈਸਲਾ ਕੀਤਾ ਗਿਆ ਹੈ ਕਿ ਇਹ ਜਿਹੜੀ ਜਗ੍ਹਾ ਆ, ਉਹ ਜਿੱਥੇ ਤੱਕ ਕਬਰਸਤਾਨ ਦੀ ਹੱਦ ਲੱਗਦੀ ਹੈ, ਸਟੇਟ ਅਫਸਰ ਸਾਹਿਬ ਮੌਜੂਦ ਨੇ, ਤਹਿਸੀਲਦਾਰ ਸਾਹਿਬ ਵੀ ਆਏ ਹੋਏ ਨੇ ਇਸ ਹਲਕੇ ਦੇ ਤੇ ਡੀਐਸਪੀ ਸਾਹਿਬ ਵੀ ਮੌਜੂਦ ਨੇ। ਤੇ ਹੁਣੀ ਫੈਸਲਾ ਲਿਖ ਕੇ ਦੋਨਾਂ ਧਿਰਾਂ ਵੱਲੋਂ ਕਿ ਆਇੰਦਾ ਕਬਰਸਤਾਨ ਦੀ ਜਗ੍ਹਾ 'ਚ ਕੋਈ ਦਖਲ ਨਹੀਂ ਦਿੱਤਾ ਜਾਏਗਾ ਔਰ ਕਬਰਸਤਾਨ ਦਾ ਜਿਹੜਾ ਮੁਕੰਮਲ ਕੰਟਰੋਲ ਹੈ, ਉਹ ਪਿੰਡ ਦੇ ਜਿਹੜੇ ਵਾਸੀ ਮੁਸਲਮਾਨ ਨੇ, ਜਿਨ੍ਹਾਂ ਦੀ ਹੱਦ ਦੇ ਵਿੱਚ ਇਹ ਕਬਰਸਤਾਨ ਆਉਂਦਾ ਹੈ, ਉਹਨਾਂ ਕੋਲ ਤੇ ਪੰਜਾਬ ਵਕਫ ਬੋਰਡ ਦੇ ਜਿਹੜਾ ਉਹ ਅਧੀਨ ਹੈ।
ਸਰ, ਜਿਹੜਾ ਵਾਇਰਲ ਵੀਡੀਓ ਦੇ ਵਿੱਚ ਇੱਕ ਮਾਤਾ ਇਹ ਕਹਿ ਰਹੀ ਹੈ ਕਿ ਮੇਰੇ ਜਿਹੜਾ ਮੁਰਦੇ ਦੀਆਂ ਹੱਡੀਆਂ ਕੱਢੀਆਂ ਗਈਆਂ, ਉਹਦੇ ਵਿੱਚ ਜਿਹੜੇ ਜਿਨ੍ਹਾਂ ਲੋਕਾਂ ਵੱਲੋਂ ਕੱਢੀਆਂ ਗਈਆਂ, ਉਹਨਾਂ ਨੂੰ ਕੀ?
ਦੇਖੋ, ਮੈਂ ਹੁਣ ਇੱਥੇ ਮੌਕੇ ਤੇ ਆਇਆ ਹੋਇਆ ਤੇ ਮਿਸਾਲ ਦੇ ਤੌਰ ਤੇ ਅੱਜ ਤੋਂ 2-3 ਸਾਲ ਪਹਿਲਾਂ ਇੱਕ ਕਬਰਸਤਾਨ ਦੇ ਵਿੱਚ ਮਿੱਟੀ ਚੱਕੀ ਗਈ ਸੀ 10 ਫੁੱਟ, ਉੱਥੇ ਹੱਡੀਆਂ ਪਠਾਨਕੋਟ ਦੇ ਜ਼ਿਲ੍ਹੇ 'ਚ ਨਿਕਲ ਗਈਆਂ ਸੀ, ਉਹ 'ਚ ਮੁਕੱਦਮਾ ਜਿਹੜਾ ਉਹ ਦਰਜ ਕੀਤਾ ਗਿਆ ਸੀ। ਹੁਣ ਜਾਏ ਵਕੂਆ ਤੇ ਉਦਾਂ ਦੇ ਹਾਲਾਤ ਨਹੀਂ ਹੈ, ਲੇਕਿਨ ਇਹ ਇਹਨਾਂ ਦੀ ਮਾਤਾ ਦਾ ਇਹ ਰੋਸ ਬਿਲਕੁਲ ਠੀਕ ਸੀ ਵੀ ਬਿਨਾਂ ਇਹਨਾਂ ਦੀ ਰਜਾਮੰਦੀ ਤੇ ਕਬਰਸਤਾਨ ਦੇ ਉੱਤੇ ਕੋਈ ਵੀ ਕੰਮ ਕੀਤਾ ਗਿਆ। ਅਸੀਂ ਇਹਨਾਂ ਦੇ ਨਾਲ ਹਮਦਰਦੀ ਦਾ ਇਜ਼ਹਾਰ ਕਰਦੇ ਹਾਂ, ਇਹਨਾਂ ਦੇ ਨਾਲ ਖੜੇ ਹਾਂ ਔਰ ਯਕੀਨ ਦਿਲਾਉਂਦੇ ਹਾਂ ਕਿ ਦੁਬਾਰਾ ਜਿਹੜਾ ਇਦਾਂ ਦਾ ਕੋਈ ਵੀ ਗੱਲ ਜਿਹੜੀ ਉਹ ਨਹੀਂ ਹੋਏਗੀ।
ਮੇਰਾ ਨਾਮ ਮੁਖਤਿਆਰ ਕੌਰ ਬੇਗਮ। ਉਹਨਾਂ ਦੀ ਗੱਲਬਾਤ ਇਹੀ ਹੋਈ ਹੈ ਜੀ, ਇਹਨਾਂ ਨੇ ਵਾਹ ਕੇ ਉਹ ਕਬਰਾਂ ਦੀਆਂ ਹੱਡੀਆਂ ਉਹਨਾਂ ਦੀਆਂ ਮੁਰਦਿਆਂ ਦੀਆਂ ਇਹਨਾਂ ਨੇ ਥੱਲੇ ਖਪਾਤੀਆਂ ਹੈਂ। ਮੈਨੂੰ ਕਈ ਰੋਤਵੇ ਤੋਂ ਮੈਂ ਇਹਨਾਂ ਦੀਆਂ ਮਿੰਨਤਾਂ ਸਪੈਤਾਂ ਕਰਦੀ ਆਈ ਹਾਂ, ਇਹਨਾਂ ਨੇ ਮੇਰੀ ਕੋਈ ਸੁਣਾਈ ਨਹੀਂ ਕੀਤੀ। ਛੇਕੜ ਤੇ ਮੈਨੂੰ ਲਛਮਣ ਆਂਦਾ ਵੀ ਮਰਾਸਣ ਕੁੱਤੀ ਭੌਂਕਦੀ ਆ, ਮਰਾਸਣ ਕੁੱਤੀ ਭੌਂਕ ਰਹੀ ਆ, ਵੀ ਅਸੀਂ ਕੋਈ ਗੱਲ ਨਹੀਂ ਗੋਲਦੇ ਇਹਦੀ। ਮੇਰਾ ਕੋਈ ਇਹਨਾਂ ਨਾਲ ਸਰਬੰਧ ਨਹੀਂ, ਮੇਰਾ ਕੋਈ ਰਾਜੀਨਾਮਾ ਨਹੀਂ ਇਹਨਾਂ ਨਾਲ।
ਅੱਜ ਮੌਲਾਨਾ ਸਾਹਿਬ ਪਹੁੰਚੇ ਸੀ ਲੁਧਿਆਣੇ ਤੋਂ।
ਹਾਂ, ਉਹ ਕਹਿ ਗਏ, ਉਹ ਕਹਿੰਦੇ ਤੁਹਾਡੀਆਂ ਚਾਰ ਦੀਵਾਰੀਆਂ ਵੀ ਕਰਕੇ ਦੇਵਾਂਗੇ, ਤੁਹਾਨੂੰ ਮਸਜਿਦ ਵੀ ਪਾ ਕੇ ਦੇਵਾਂਗੇ। ਹਜੇ ਜਦੋਂ ਪਾਉਣਗੇ ਫੇਰ ਵੇਖੀ ਜਾਊ।
ਨਹੀਂ, ਹੁਣ ਤੁਹਾਨੂੰ ਕੀ ਇਨਸਾਫ ਕੀ ਮਿਲਿਆ?
ਨਾ, ਮੈਨੂੰ ਇਨਸਾਫ ਇਹਨਾਂ ਮਿਲ ਗਿਆ।
ਤੁਸੀਂ
ਮੈਂ ਕਿਹਾ ਮੇਰਾ ਕਰਾ ਦਿਓ, ਲਿਆ ਮੇਰਾ ਇਹਨਾਂ ਨਾਲ ਇਹ ਹੈਗਾ, ਉਹ ਮੇਰੇ ਕਬਰਸਤਾਨ ਦਾ ਤੁਸੀਂ ਬਣਾਉਣਾ ਤੇ ਜਿਹੜਾ ਮੇਰਾ ਹੈਗਾ ਉਹ ਮੈਂ ਇਹਨਾਂ ਨਾਲ ਰਾਜੀਨਾਮਾ ਕੋਈ ਨਹੀਂ ਮੇਰਾ।
ਨਹੀਂ, ਹੁਣ ਤੁਸੀਂ ਕੋਈ ਰਾਜੀਨਾਮਾ ਨਹੀਂ ਕੀਤਾ?
ਨਾ, ਮੈਂ ਕੋਈ ਰਾਜੀਨਾਮਾ ਨਹੀਂ। ਨਾ, ਨਾ, ਇਹ ਮੇਰਾ ਮੈਨੂੰ ਮਿਲਣਾ ਚਾਹੀਦਾ। ਜਿਹੜਾ ਇਹਨਾਂ ਨੇ ਮੈਨੂੰ ਕੁੱਤੀਏ ਮਰਾਸਣੇ, ਇਹ ਮੈਨੂੰ ਲਛਮਣ ਸਿਉਂ ਨੇ, ਇਹਨਾਂ ਨੇ ਜਿਹੜਾ ਮੈਨੂੰ ਗਾਲ ਦੁੱਪੜ ਦਿੱਤੀ ਆ, ਉਹ ਮੇਰਾ ਮਸਲਾ ਹੱਲ ਹੋਣਾ ਚਾਹੀਦਾ।
ਕੀ ਹੋਣਾ ਚਾਹੀਦਾ ਜੀ?
ਹਾਂ, ਮੈਂ ਇਹ ਮੰਗਦੀ ਆ ਵੀ ਮੇਰਾ ਇਹ ਛੇਤੀ ਤੋਂ ਛੇਤੀ ਇਹ ਮੇਰਾ ਰਾਜੀਨਾਮਾ ਨਹੀਂ ਇਹਨਾਂ ਨਾਲ ਹੋ ਸਕਦਾ।
ਨਹੀਂ, ਪ੍ਰਸ਼ਾਸਨ ਤੋਂ ਹੁਣ ਕਿਸ ਤਰ੍ਹਾਂ ਦੀ
ਹਾਂ, ਮੰਗ ਮੰਗਦੀ ਆ ਵੀ ਮੇਰੀ ਬੇਇੱਜ਼ਤੀ ਦਾ ਮੁੱਲ ਮੈਨੂੰ ਮਿਲਣਾ ਚਾਹੀਦਾ।
ਕਿਸ ਤਰ੍ਹਾਂ ਦੀ ਕਾਰਵਾਈ?
ਹਾਂ, ਇਹ ਕਾਰਵਾਈ ਵੱਧ ਤੋਂ ਵੱਧ ਕਾਨੂੰਨ ਹੋਣਾ ਚਾਹੀਦਾ ਇਹਨਾਂ ਤੇ। ਇਹਦੇ ਵਿੱਗ 'ਚ ਮੇਰਾ ਪਰਚਾ ਦਰਜ ਹੋਣਾ ਚਾਹੀਦਾ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੇਰਾ ਰਾਜੀਨਾਮਾ ਕੋਈ ਨਹੀਂ ਇੰਨਾ ਚਿਰ ਜਿੰਨਾ ਚਿਰ ਮੈਨੂੰ ਇਹ ਮਿਲਦਾ ਨਹੀਂ। ਮੈਂ ਕੋਈ ਇਹਨਾਂ ਤੇ ਮੇਰੀ ਕਾਨੂੰਨਬਾਜ਼ੀ ਆ, ਮੈਂ ਆਪਦੇ ਜੋ ਮੈਂ ਲੜਾਈ ਇਹਨਾਂ ਨਾਲ ਲੜੀ ਆ, ਉਹ ਮੈਂ ਲੜੀ ਜਾਣਾ ਇਹਨਾਂ ਨੂੰ, ਜਿਵੇਂ ਮੇਰਾ ਹੋਇਆ ਉਹ ਮੈਂ ਕਰਨਾ ਹੀ ਕਰਨਾ ਇਹਨਾਂ ਨੂੰ, ਬਸ।
ਤੁਸੀਂ ਚਾਹੁੰਦੇ ਕਿ ਪਰਚਾ ਦਰਜ ਹੋਵੇ?
ਹਾਂ, ਪਰਚਾ ਦਰਜ ਹੋਣਾ ਚਾਹੀਦਾ ਹੈ। ਪਰਚਾ ਦਰਜ ਕਿਉਂ ਨਾ ਕੀਤਾ ਇਹਨਾਂ ਨੇ? ਜਦੋਂ ਮੈਂ ਗਈ ਸੀ, ਮੇਰਾ ਪਰਚਾ ਕਿਉਂ ਨਾ ਦਰਜ ਕੀਤਾ? ਇਹਨਾਂ ਨੂੰ ਕੀ ਝੇਪ ਸੀ, ਕਾਹਦੇ ਪਿੱਛੇ ਨਹੀਂ ਕੀਤਾ ਇਹਨਾਂ ਨੇ ਮੇਰਾ ਪਰਚਾ ਦਰਜ? ਜਦੋਂ ਇਹਨਾਂ ਨੂੰ ਮੈਂ ਰੋ ਪਿੱਟ ਕੇ ਕਰਕੇ ਆਈ ਹਾਂ ਤੇ ਮੇਰੀ ਸੁਣਾਈ ਨਹੀਂ ਹੋ ਸਕਦੀ? ਮੇਰੀ ਸੁਣਾਈ ਹੋਣੀ ਚਾਹੀਦੀ ਹੈ।
ਪ੍ਰਸ਼ਾਸਨ ਤੋਂ ਹੁਣ ਇਹੀ ਮੰਗ ਕਰਦੇ ਹੋ?
ਹਾਂ, ਇਹੀ ਮੰਗ ਆ ਵੀ।
ਇਹ ਜਾਣੇ ਅਣਜਾਣੇ ਵਿੱਚ ਜਿਹੜੀ ਗਲਤੀ ਹੋਈ ਹੈ, ਕਿਸੇ ਨੇ ਜਾਣ ਕੇ ਨਹੀਂ ਕੀਤੀ ਸਫਾਈ ਕੀਤੀ ਸੀਗੀ ਕਿਉਂਕਿ ਬੱਚੇ ਆ ਨਾਲ ਸਟੇਡੀਅਮ ਹੈ ਤੇ ਇੱਥੇ ਹੱਥ ਨੇ ਖੇਡਦੇ ਆ।
ਜੀ।
ਅੱਗੇ ਵੀ 2022 ਦੇ ਵਿੱਚ ਜਦੋਂ ਕਮੇਟੀ ਹੋਂਦ ਚ ਆਈ ਹੈ, ਉਸ ਟਾਈਮ ਇੱਥੇ ਪਹਿਲਾਂ ਪ੍ਰਸ਼ਾਸਨ ਲੱਗਾ ਸੀ ਦਰਗਾਹ ਤੇ, ਤੇ ਕਿਸੇ ਨੇ ਸਾਂਭ ਸੰਭਾਲ ਨਹੀਂ ਕੀਤੀ। ਇੱਥੇ ਪਾਣੀ ਉਸ ਜਗ੍ਹਾ ਤੋਂ ਲਾ ਕੇ ਸਾਰਾ ਸਿਵਿਆ, ਉਹ ਪਾਣੀ ਉਧਰਲਾ ਛੱਪੜ ਦਾ ਆ, ਸਾਰੀ ਟੈਂਕੀ ਵਾਲੀ ਜਗ੍ਹਾ ਉਹ ਗੁਰਦੁਆਰਾ ਸਾਹਿਬ ਦੇ ਜਾ ਕੇ ਨਾਲ ਲਾ ਗਿਆ ਸੀ ਕੰਧਾਂ ਦੇ ਕਾਲਾ ਪਾਣੀ 22 ਦੇ ਵਿੱਚ। ਜਦੋਂ ਫਿਰ ਉਹ ਕਮੇਟੀ ਬਣੀ ਚੌਥੇ ਮਹੀਨੇ ਹੀ ਸਾਡੀ, ਅਸੀਂ ਉਦੋਂ ਸਫਾਈ ਕੀਤੀ ਹੈ ਜਗ੍ਹਾ ਦੀ। ਉਦੋਂ ਸਾਰੇ ਇੱਕ ਸੀ, ਕੋਈ ਇਹ ਵੀ ਸਾਡੇ ਨਾਲ ਸੀ। ਇਹਨਾਂ ਨੇ ਇਹ ਆਪ ਇਹਨਾਂ ਨੇ ਸਾਨੂੰ ਕਿਹਾ ਵੀ ਆਹ ਤੁਸੀਂ ਬਹੁਤ ਸ਼ਾਬਾਸ਼ੀ ਵਾਲਾ ਕੰਮ ਕੀਤਾ, ਬਹੁਤ ਚੰਗਾ ਕੀਤਾ। ਇੱਥੇ ਪਾਣੀ ਖੜਾ ਕਿਸੇ ਪਾਸੇ, ਮਤਲਬ ਜੇ ਕੋਈ ਘਟਨਾ ਹੋ ਜੇ ਤੇ ਮੁਰਦਾ ਕਿੱਥੇ ਦਫਨਾਊ ਜਦੋਂ ਜਗ੍ਹਾ ਹੀ ਹੈ ਨਹੀਂ। ਅਸੀਂ ਉਦੋਂ ਵੀ ਸਫਾਈ ਕੀਤੀ, ਹਰੇਕ ਸਾਲ ਹੀ ਅਸੀਂ ਕਰਦੇ ਹਾਂ।
ਸ਼ਾਂਤੀ ਰੱਖਿਓ ਬਈ।
ਤੇ ਇਹ ਪਤਾ ਨਹੀਂ, ਅਸੀਂ ਹੁਣ ਕੋਈ ਗੱਲ ਨਹੀਂ ਇਹੋ ਜਿਹੀ ਕਹਿੰਦੇ ਵੀ ਕਿਹਨੇ ਕਿਹਾ ਜਾਂ ਨਹੀਂ ਕਿਹਾ, ਤੇ ਕੀਤੀ ਸਫਾਈ ਸੀ। ਇਹਦੇ ਵਿੱਚ ਸਾਥੋਂ ਇਹ ਗਲਤੀ ਸਫਾਈ ਦੀ ਹੋਈ ਹੈ। ਬਾਕੀ ਅਸੀਂ ਕਿਸੇ ਵੀ ਧਰਮ ਨੂੰ ਠੇਸ ਨਹੀਂ ਪਹੁੰਚਾਉਂਦੇ। ਅਸੀਂ ਸਾਰੇ ਇੱਕ ਹਾਂ, ਸਾਰੇ ਧਰਮ ਆ ਜਿਹੜੇ ਇੱਕ ਹੈ। ਇਹ ਸਾਡੇ ਭਾਈ ਹੈ। ਇਹਨਾਂ ਦੇ ਜਿਹੜੇ ਵੱਡ ਵਡੇਰੇ ਸੀ, ਉਹ ਸਾਡੇ ਵੱਡ ਵਡੇਰਿਆਂ ਨੇ, ਉਹਨਾਂ ਨੇ 47 ਵੇਲੇ ਉਹਨਾਂ ਨੂੰ ਇੱਥੇ ਰੱਖਿਆ। ਸਾਡੇ ਇਹ ਭਰਾ ਹੈ, ਸਾਡਾ ਕੋਈ ਫਰਕ ਨਹੀਂ ਹੈ। ਜਿਵੇਂ ਇਹ ਕਹਿਣਗੇ, ਜਿੰਨੀ ਇਹਨਾਂ ਦੀ ਜਗ੍ਹਾ ਬਣਦੀ, ਜਿੱਥੇ ਬਣਦੀ ਹੈ, ਇਹ ਨਿਸ਼ਾਨਦੇਹੀ ਕਰਾ ਲੈਣ ਤੇ ਅਸੀਂ ਇਹਨਾਂ ਦੀ ਮਦਦ ਕਰਾਂਗੇ ਤੇ ਜਗ੍ਹਾ ਬਣਾ ਦਿਆਂਗੇ।
ਲੱਗਦਾ ਨਹੀਂ ਸੀ ਕਬਰਾਂ ਵਾਹੁਣ ਤੋਂ ਪਹਿਲਾਂ ਇੱਕ ਵਾਰੀ ਇਹਨਾਂ ਨੂੰ ਪੁੱਛ ਲਿਆ ਜਾਂਦਾ?
ਸਾਡੇ ਮਨ 'ਚ ਹੀ ਨਹੀਂ ਸੀ ਇਹ ਗੱਲ। ਜੇ ਸਾਡੇ ਮਨ 'ਚ ਗੱਲ ਹੁੰਦੀ ਤਾਂ ਹੀ ਅਸੀਂ ਪੁੱਛ ਪੜਤਾਲ ਕਰਦੇ।
ਅੱਗੇ ਵੀ ਹਰ ਸਾਲ ਹੀ ਸਫਾਈ ਹੁੰਦੀ ਆ।
ਇਹ ਗੱਲ ਦਾ ਪਤਾ ਸੀ ਵੀ ਇੱਥੇ ਕਬਰਸਤਾਨ ਆ ਪਹਿਲਾਂ?
ਕਬਰਸਤਾਨ ਤਾਂ ਦੇਖੋ, ਮੇਰੀ ਗੱਲ ਸੁਣੋ, ਪਤਾ ਹੈ ਪਰ ਐ ਨਹੀਂ ਪਤਾ ਸੀ ਵੀ ਕਿੱਥੇ ਹੈਗਾ।
ਸਾਰੇ ਪਿੰਡ ਨੂੰ
ਠੀਕ ਹੈ ਨਾ ਗੱਲ? ਕੋਈ ਜਾਣ ਬੁੱਝ ਕੇ।
ਭਾਈਚਾਰਕ ਸਾਂਝ ਕਾਇਮ ਰੱਖੋ ਬਸ ਪਿੰਡ ਦੀ।
ਹਾਂਜੀ, ਭਾਈਚਾਰਾ।
ਹਾਂਜੀ, ਪਿੰਡ ਵਾਲਿਆਂ ਦੀ ਕੀ ਡਿਮਾਂਡ ਆ ਜੀ ਮੁਸਲਿਮ ਭਾਈਚਾਰੇ ਦੀ?